ਇਹ ਖੈਰਾਬਾਦ ਦਾ ਚੌਂਕ ਦਾ ਵਾ ਤੇ ਅੱਗੇ ਸਕੂਲ ਆ, ਹੁਣ ਸਕੂਲ ਲੱਗ ਚੁੱਕੇ ਆ ਤੇ ਜਦੋਂ ਮਾੜੀ ਬਾਰਿਸ਼ ਆਉਂਦੀ ਆ ਤੇ ਰਾਹਗੀਰ ਜਿਹੜੇ ਲੰਘਦੇ ਨੇ, ਰਾਹਗੀਰਾਂ ਨੂੰ ਬਹੁਤ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਵਾ।
ਹਾਂਜੀ, ਮੇਰਾ ਨਾਮ ਜੀ ਆਪਣਾ ਡਾਕਟਰ ਰਣਜੀਤ ਸਿੰਘ, ਪਿੰਡ ਖੈਰਾਬਾਦ ਹੈ। ਮੈਂ ਪੰਚਾਇਤ ਮੈਂਬਰ ਹਾਂ ਮੌਜੂਦਾ ਤੇ ਬੇਨਤੀ ਹੈ ਕਿ ਸਾਡੀ ਜਿਹੜੀ ਮੌਜੂਦਾ ਸੜਕ ਜਿਹੜੀ ਹੈ ਮੀਰਾਂਕੋਟ ਚੌਂਕ ਤੋਂ ਇਹ ਸਿੱਧੀ ਛੇਹਰਟੇ ਨੂੰ ਜਾਂਦੀ ਲਿੰਕ ਕਰਦੀ ਆ ਤੇ ਇਸ ਪਿੰਡ ਤੇ ਕੋਈ ਤਕਰੀਬਨ ਘੱਟੋ ਘੱਟ 10-12 ਪਿੰਡ ਇਸ ਸੜਕ ਨੂੰ ਅਟੈਚ ਕਰਦੇ ਆ ਤੇ ਇੱਥੇ ਇੰਨੀ ਸਮੱਸਿਆ ਵੀ ਅਸੀਂ ਆਪਣੇ ਪ੍ਰਸ਼ਾਸਨ ਨੂੰ ਪੁਰਜ਼ੋਰ ਅਪੀਲ ਕਰਦੇ ਹਾਂ ਵੀ ਪਹਿਲ ਦੇ ਆਧਾਰ ਤੇ ਇਹ ਸੜਕ ਵੱਲ ਧਿਆਨ ਦਿੱਤਾ ਜਾਵੇ। ਇੱਥੇ ਲਾਗੇ ਸਕੂਲ ਹੈ, ਸਰਕਾਰੀ ਸਕੂਲ ਖੁੱਲ੍ਹ ਚੁੱਕਾ। ਛੋਟੇ ਛੋਟੇ ਬੱਚੇ ਉਸ ਪਾਣੀ ਦੇ ਵਿੱਚ, ਜਰਾ ਕੁ ਬਾਰਿਸ਼ ਹੁੰਦੀ ਹੈ ਤੇ ਪਾਣੀ ਦਾ ਉਹ ਮਤਲਬ ਬਹੁਤ ਜ਼ਿਆਦਾ ਇਕੱਠਾ ਹੋ ਜਾਂਦਾ, ਬੱਚੇ ਉੱਥੇ ਡਿੱਗਦੇ ਆ, ਲੇਡੀ ਸਟਾਫ ਆ ਉਹ ਵਿਚਾਰਿਆਂ ਕੋਲ ਲੰਘਿਆ ਨਹੀਂ ਜਾਂਦਾ, ਬੜਾ ਮੁਸ਼ਕਿਲ। ਅਸੀਂ ਸਾਰੇ ਪਿੰਡ ਵਾਲੇ ਪੰਚਾਇਤ ਆ ਕੇ ਉਹਨਾਂ ਨੂੰ ਲੰਘਾਉਂਦੇ ਆ। ਇਹ ਸਾਡੀ ਬੇਨਤੀ। ਅਸੀਂ ਸਾਡਾ ਮੌਜੂਦਾ ਐਮਐਲਏ ਸਾਹਿਬ ਵੀ ਆਏ ਸੀ, ਉਹਨਾਂ ਨੂੰ ਬੇਨਤੀ ਕੀਤੀ ਪਰ ਉਹਨਾਂ ਨੇ ਕੋਈ ਸਾਡੀ ਸਾਰ ਨਹੀਂ ਲਈ। ਅਸੀਂ ਮੌਜੂਦਾ ਸਾਡੇ ਐਮਪੀ ਸਾਹਿਬ ਨੇ ਔਜਲਾ ਸਾਹਿਬ, ਉਹਨਾਂ ਨੂੰ ਬੇਨਤੀ ਕੀਤੀ ਦੋ ਤਿੰਨ ਵਾਰੀ ਜਾ ਕੇ, ਉਹਨਾਂ ਵੀ ਕੋਈ ਸਾਡੇ ਪ੍ਰਤੀ ਗੱਲ ਨਹੀਂ ਕੋਈ ਸੁਣੀ ਤੇ ਅਸੀਂ ਹੁਣ ਪ੍ਰਸ਼ਾਸਨ ਨੂੰ ਸਰਕਾਰ ਕੋਲ ਇਹ ਮੰਗ ਕਰਦੇ ਵੀ ਪਹਿਲ ਦੇ ਆਧਾਰ ਤੇ ਸਾਡਾ ਇਹ ਜਿਹੜੀ ਹੈ ਸਾਡੀ ਬੇਸਿਕ ਨੀਡ ਆ ਤੇ ਇਹਦੇ ਵੱਲ ਧਿਆਨ ਦਿੱਤਾ ਜਾਏ ਤਾਂ ਕਿ ਸੜਕ ਜਿਹੜੀ ਹੈ ਇਸ ਤੋਂ ਜਿਹੜੇ ਮੇਨ ਐਕਸੀਡੈਂਟ ਹੁੰਦੇ ਆ, ਬਜ਼ੁਰਗ ਲੰਘਦੇ ਆ, ਲੇਡੀਜ਼ ਵਿਚਾਰ ਲੰਘਦੀਆਂ ਨੇ ਤੇ ਬੱਚੇ ਲੰਘਦੇ ਆ, ਉਹ ਐਕਸੀਡੈਂਟ ਤੋਂ ਬਚਾਅ ਹੋ ਸਕੇ।
ਤੁਸੀਂ ਪਿੰਡ ਦੀ ਸਰਪੰਚ ਨਾਲ ਗੱਲਬਾਤ ਨਹੀਂ ਕੀਤੀ ਵੀ ਇਹ ਸਮੱਸਿਆ ਆ ਰਹੀ ਹੈ?
ਪੰਚਾਇਤ ਨੂੰ ਗੱਲ ਕੀਤੀ, ਪੰਚਾਇਤ ਦੋ ਤਿੰਨ ਵੀ MLA MP ਸਾਹਿਬ ਨੂੰ ਮਿਲ ਕੇ ਆਏ ਆ, ਔਜਲਾ ਸਾਹਿਬ ਨੂੰ, ਉਹਨਾਂ ਨੂੰ ਬੇਨਤੀ ਕੀਤੀ, ਰਿਕੁਐਸਟ ਕੀਤੀ, ਉਹਨਾਂ ਕਿਹਾ ਵੀ, ਪਰ ਕੋਈ ਅਸਰ ਨਹੀਂ ਹੋਇਆ ਉਹਨਾਂ ਤੇ। ਉਹ ਕਹਿੰਦੇ ਵੀ ਸੜਕ ਬਣ ਸਕਦੀ, ਤੁਹਾਡੇ ਪੱਚ ਹੀ ਲਵਾ ਦਾਂਗੇ, ਪੱਚ ਵੀ ਨਹੀਂ ਅੱਜ ਤੱਕ ਲਵਾਏ। ਸਾਨੂੰ ਅਸੀਂ ਪੰਜ ਵਾਰੀ ਉਹਦੇ ਚੱਕਰ ਲਾ ਚੁੱਕੇ ਆ, ਪਰ ਹੁਣ ਅਸੀਂ ਜਾਣਾ ਬੰਦ ਕਰਤਾ। ਜਦੋਂ ਕੋਈ ਗੱਲ ਦੀ ਸੁਣਵਾਈ ਨਹੀਂ ਹੁੰਦੀ ਤੇ ਕੀ ਕਰਨਾ ਫਿਰ ਅਸੀਂ?
ਤੇ ਵੱਡੇ ਪੱਧਰ ਤੇ ਲੋਕਾਂ ਨੇ ਪੰਜਾਬ ਸਰਕਾਰ ਨੂੰ ਵੋਟ ਪਾ ਕੇ ਬਣਾਇਆ ਵਾ।
ਹਾਂਜੀ।
ਤੇ ਕੀ ਕਾਰਨ ਮੰਨਦੇ ਵੀ ਜਿਹੜਾ ਇਹ ਜਿਹੜੀ ਸੜਕ ਆ ਜਿਹੜੀ ਤੁਹਾਡੀ ਨਹੀਂ ਬਣ ਰਹੀ?
ਦੇਖੋ ਜੀ, ਅਸੀਂ ਤੇ ਹੁਣ ਇਹ ਤੇ ਪ੍ਰਸ਼ਾਸਨ ਨੂੰ ਇਹੋ ਬੇਨਤੀ ਕਰਦੇ ਹਾਂ ਵੀ ਪਹਿਲ ਦੇ ਆਧਾਰ ਤੇ ਸੜਕ ਵੱਲ ਵੀ ਧਿਆਨ ਦਿੱਤਾ ਜਾਵੇ। ਜੇ ਤੁਸੀਂ ਇੰਨੇ ਕੰਮ ਕਰਦੇ, ਜੇ ਸਰਕਾਰ ਇੰਨੇ ਦਾਅਵੇ ਕਰ ਰਹੀ ਹੈ, ਹਾਂਜੀ, ਔਨ ਗਰਾਊਂਡ ਆਣ ਕੇ ਵੇਖੇ ਇਸ ਹਾਲ, ਇਸ ਪਿੰਡ ਵੱਲ ਵੀ ਧਿਆਨ ਦਿੱਤਾ ਜਾਵੇ। ਇਸ ਪਿੰਡ 1 ਰੁਪਈਆ ਗ੍ਰਾਂਟ ਨਹੀਂ ਆਈ, ਆਮ ਆਦਮੀ ਪਾਰਟੀ ਤੱਕ 1 ਰੁਪਈਆ ਗ੍ਰਾਂਟ ਨਹੀਂ ਦਿੱਤੀ ਪਿੰਡ ਸਾਡੇ ਖੈਰਾਬਾਦ ਨੂੰ।
ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਕੀ ਮੰਗ ਕਰਦੇ ਹੋ?
ਅਸੀਂ ਉਹਨਾਂ ਕੋਲ ਇਹ ਮੰਗ ਕਰਦੇ ਹਾਂ ਵੀ ਮੁੱਖ ਮੰਤਰੀ ਸਾਹਿਬ, ਜਿੰਨੇ ਸੰਬੰਧਿਤ ਮਹਿਕਮੇ ਆ, ਉਹਨਾਂ ਨੂੰ ਹਦਾਇਤ ਕੀਤੀ ਜਾਵੇ ਤੇ ਪਹਿਲ ਦੇ ਆਧਾਰ ਤੇ ਇਹ ਸਾਡੀ ਸੜਕ ਦੇ ਵੱਲ ਜਿਹੜਾ ਧਿਆਨ ਦਿੱਤਾ ਜਾਵੇ ਤਾਂ ਕਿ ਜਿਹੜੇ ਕੀਮਤੀ ਜਾਨਾਂ ਵਾ ਉਹ ਜਾਨ ਤੋਂ ਬਚ ਸਕਣ।
ਮੇਰਾ ਨਾਮ ਸਰਬਜੀਤ ਸਿੰਘ ਲਾਡਾ ਵਾ ਜੀ, ਮੈਂ ਪਿੰਡ ਖੈਰਾਬਾਦ ਦਾ ਵਸਨੀਕ ਹਾਂ। ਸਾਡੀ ਜਿਹੜੀ ਆ ਸੜਕ ਵਾ, ਸਾਡਾ ਪਿੰਡ ਖੈਰਾਬਾਦ ਏਅਰਪੋਰਟ ਰੋਡ, ਅਜਨਾਲਾ ਰੋਡ ਤੋਂ ਲੈ ਕੇ ਇਹ ਸੜਕ ਘਨੂਪੁਰ ਕਾਲੇ ਜੋ ਛੇਹਰਟੇ ਨੂੰ ਜੋੜਦੀ ਹੈ ਔਰ ਇਹਦੇ ਨਾਲ ਨਾਲ 10-15 ਪਿੰਡਾਂ ਦਾ ਆਪਸ ਵਿੱਚ ਲਿੰਕ ਵਾ ਤੇ ਏਅਰਪੋਰਟ ਦੇ ਲਾਗੇ ਹੋਣ ਕਰਕੇ ਆਵਾਜਾਈ ਇੱਥੇ ਬਹੁਤ ਜ਼ਿਆਦਾ ਰਹਿੰਦੀ ਹੈ। ਸੋ ਸਰਕਾਰੀ ਸਕੂਲ ਮੇਨ ਦੇ ਉੱਤੇ ਆ, ਥੋੜ੍ਹੀ ਜਿਹੀ ਵੀ ਬਾਰਿਸ਼ ਆਉਂਦੀ ਆ ਤੇ ਕਿੰਨੇ ਕਿੰਨੇ ਖੱਡੇ ਪੈ ਜਾਂਦੇ ਆ। ਪਹਿਲੋਂ ਸਕੂਲ ਬੰਦ ਸੀ, ਚੱਲਦਾ ਰਿਹਾ ਵਾ, ਹੁਣ ਸਕੂਲ ਸ਼ੁਰੂ ਹੋ ਗਏ ਨੇ। ਨਿੱਕੇ ਨਿੱਕੇ ਬੱਚੇ ਸਾਈਕਲਾਂ 'ਤੇ ਆਉਂਦੇ ਨੇ, ਟੀਚਰਾਂ ਆਉਂਦੀਆਂ ਨੇ, ਸਟਾਫ ਆਉਂਦਾ ਵਾ, ਉਹ ਬਾਰਿਸ਼ ਦੇ ਦਿਨਾਂ ਦੇ ਵਿੱਚ ਬਹੁਤ ਤੰਗ ਹੁੰਦਾ ਕਿਉਂਕਿ ਇੱਥੇ ਵੱਡੇ ਵੱਡੇ ਖੱਡੇ ਪੈ ਚੁੱਕੇ ਨੇ। ਸੋ ਅਸੀਂ ਪ੍ਰਸ਼ਾਸਨ ਨੂੰ ਔਰ ਸੰਬੰਧਿਤ ਮਹਿਕਮੇ ਨੂੰ, ਸੰਬੰਧਿਤ MLA, ਸਾਡੇ ਲਾਗੇ MP ਨੇ, MP ਸਾਹਿਬ ਨੇ ਸਾਡੇ ਏਰੀਏ ਦੇ, ਅਸੀਂ ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਇਹ ਜਿਹੜੀ ਖੈਰਾਬਾਦ ਪਿੰਡ ਦੀ ਸੜਕ ਵਾ, ਜਿਹੜੀ ਅਜਨਾਲਾ ਰੋਡ ਚੌਂਕ ਮੀਰਾਂਕੋਟ ਤੋਂ ਲੈ ਕੇ ਛੇਹਰਟੇ ਤੱਕ ਜਾਂਦੀ ਹੈ, ਘਨੂਪੁਰ ਕਾਲਿਆਂ ਵਾਲੇ ਮੋੜ ਤੱਕ ਮਿਲਦੀ ਹੈ, ਇਹ ਸੜਕ ਦਾ ਬਹੁਤ ਬੁਰਾ ਹਾਲ ਆ ਔਰ ਇੱਥੋਂ ਲੰਘਣਾ ਬਹੁਤ ਮੁਸ਼ਕਲ ਹੁੰਦਾ ਵਾ। ਬਹੁਤ ਹੀ ਜ਼ਿਆਦਾ ਸੰਗਤ, ਹੁਣ ਪਿੱਛੇ ਮੇਲਾ ਚੱਲਦਾ ਰਿਹਾ ਵਾ ਬਾਬਾ ਜਵੰਤ ਸਿੰਘ ਮਹਾਰਾਜ ਜੀ ਦਾ ਏਅਰਪੋਰਟ 'ਤੇ, ਔਰ ਸਾਰੀ ਸੰਗਤ ਇਸ ਏਰੀਏ ਦੇ ਵਿੱਚੋਂ ਦੀ, ਇਹ ਸੜਕ ਦੇ ਉੱਤੋਂ ਦੀ ਆਵਾਜਾਈ ਚੱਲਦੀ ਰਹੀ ਆ। ਸੋ ਇੰਨੀ ਆਵਾਜਾਈ ਹੋਣ ਦੇ ਬਾਵਜੂਦ ਲੋਕ ਇੰਨੇ ਗੁੱਸੇ ਵਿੱਚ ਹੁੰਦੇ ਸੀ ਕਿਉਂਕਿ ਸੜਕ ਦੇ ਵੱਡੇ ਵੱਡੇ ਟੋਏ ਪਏ ਨੇ। ਸੋ ਅਸੀਂ ਬੇਨਤੀ ਕਰਦੇ ਹਾਂ ਸਰਕਾਰ ਨੂੰ ਔਰ ਸੰਬੰਧਿਤ ਮਹਿਕਮੇ ਨੂੰ ਕਿ ਇਹ ਸੜਕ ਨੂੰ ਜਲਦੀ ਤੋਂ ਜਲਦੀ ਬਣਾਇਆ ਜਾਵੇ।
ਇੱਥੋਂ ਦੇ ਜਿਹੜੇ MLA ਸਾਹਿਬ ਆ ਔਰ ਪਿੰਡ ਦੀ ਪੰਚਾਇਤ ਹੈ, ਉਹਨਾਂ ਨਾਲ ਗੱਲਬਾਤ ਨਹੀਂ ਕੀਤੀ ਵੀ ਤੁਹਾਡੇ ਉਹਨਾਂ ਵੱਲੋਂ ਨਹੀਂ ਕਿਹਾ ਗਿਆ ਵੀ MLA ਸਾਹਿਬ ਨਾਲ ਨਹੀਂ ਦਿਖਾਇਆ ਗਿਆ ਇਹ ਮੌਕਾ?
ਸਾਡੇ MLA ਸਰਦਾਰ ਜਸਵਿੰਦਰ ਸਿੰਘ ਅਟਾਰੀ ਜੀ, ਵਿਧਾਨ ਸਭਾ ਹਲਕਾ ਵੀ ਅਟਾਰੀ ਹੈ ਔਰ ਅਸੀਂ ਉਹਨਾਂ ਨੇ ਦੋ ਵਾਰੀ ਪਿੰਡ ਦੇ ਵਿੱਚ ਵਿਜ਼ਿਟ ਕੀਤੀ ਆ। ਸਾਡੇ ਇਹ ਮੈਂਬਰ ਪੰਚਾਇਤ ਖੜ੍ਹੇ ਨੇ, ਇਹ ਸਾਬਕਾ ਮੈਂਬਰ ਪੰਚਾਇਤ, ਇਹ ਮੌਜੂਦਾ ਮੈਂਬਰ ਪੰਚਾਇਤ ਨੇ ਔਰ ਅਸੀਂ ਇਹਨਾਂ ਦੇ ਮਾਧਿਅਮ ਰਾਹੀਂ ਅਸੀਂ ਉਹਨਾਂ ਨੂੰ ਬੇਨਤੀ ਕਰ ਚੁੱਕੇ ਹਾਂ, ਮੈਸੇਜ ਵੀ ਦੇ ਚੁੱਕੇ ਹਾਂ ਵੀ ਸਾਡੀ ਜਿਹੜੀ ਪਿੰਡ ਦੀ ਸੜਕ ਵਾ ਉਹਦੇ ਹਾਲਾਤ ਮਾੜੇ ਨੇ, ਕਿਰਪਾ ਕਰਕੇ ਉਹਦੇ ਵੱਲ ਧਿਆਨ ਦਿੱਤਾ ਜਾਵੇ। ਸੋ ਮੈਂਬਰ ਸਾਹਿਬ ਦੇ ਕਹਿਣ ਮੁਤਾਬਕ ਉਹਨਾਂ ਨੇ ਵਿਸ਼ਵਾਸ ਵੀ ਦਵਾਇਆ ਸੀ, ਲਿਖਤੀ ਮੈਮੋਰੰਡਮ ਵੀ ਦਿੱਤਾ ਵਾ।
ਔਰ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਅਸੀਂ ਕੋਈ ਜਵਾਬ ਨਹੀਂ ਆਇਆ ਜੀ।
ਹਾਲੇ ਤੱਕ ਕੋਈ ਮਤਲਬ ਵੀ ਉਹਦਾ ਜਵਾਬ ਨਹੀਂ ਆਇਆ?
ਔਰ ਇਹ ਵੀ ਆਂਦੇ ਵੀ ਅਸੀਂ ਤੁਹਾਡੇ ਪੱਚ ਲਵਾ ਕੇ ਕੰਮ ਚਲਾ ਦਾਂਗੇ, ਸੋ ਪੱਚ ਵੀ ਨਹੀਂ ਲੱਗੇ। ਅਸੀਂ ਬੇਨਤੀ ਕਰਦੇ ਹਾਂ ਕਿ ਇਹਦਾ ਜਲਦੀ ਤੋਂ ਜਲਦੀ ਇਹ ਸੜਕ ਵੱਲ ਖਿਆਲ ਕੀਤਾ ਜਾਵੇ ਤਾਂ ਕਿ ਜਿਹੜੀ ਲੋਕਾਂ ਨੂੰ ਆ ਰਹੀਆਂ ਭਾਰੀ ਮੁਸ਼ਕਲਾਂ ਉਹਨਾਂ ਤੋਂ ਨਿਜਾਤ ਮਿਲ ਸਕੇ।